ਨੈਨੋ ਦੇ ਇੱਕ ਸਰਵੇਖਣ ਦੇ ਅਨੁਸਾਰ ਜ਼ਿਆਦਾਤਰ ਕੈਨੇਡੀਅਨ ਸੋਚਦੇ ਨੇ ਕਿ ਦੇਸ਼ ਦੇ ਜਿਹੜੇ ਨੇ ਉਹ ਸਿਆਸਤਦਾਨਾਂ ਨੂੰ ਇਸ ਸਾਲ ਉਮੀਦ ਕੀਤੇ ਗਏ ਠੋਸ ਨਤੀਜੇ ਪ੍ਰਦਾਨ ਕਰਨ ਦੇ ਲਈ ਗਰਮੀਆਂ ਦੇ ਦੌਰਾਨ ਕੰਮ ਕਰਨਾ ਚਾਹੀਦਾ ਹੈ। ਜੂਨ ਦੇ ਪਹਿਲੇ ਹਫ਼ਤੇ ਦੌਰਾਨ ਕੀਤੇ ਗਏ ਸਰਵੇਖਣ ਦੇ ਜਿਹੜੇ ਨਤੀਜੇ ਨੇ, ਉਹ ਦਰਸਾਉਂਦੇ ਨੇ ਕਿ ਜ਼ਿਆਦਾਤਰ ਪੋਲ ਕੀਤੇ ਗਏ ਲੋਕ ਨਵੀਂ ਕਾਰਨੀ ਸਰਕਾਰ ਦੇ ਦੁਆਰਾ ਕੀਤੀਆਂ ਗਈਆਂ ਵੱਡੀਆਂ ਪਹਿਲ ਕਦਮੀਆਂ ਦੇ ਉੱਤੇ ਸਾਲ ਦੇ ਅੰਤ ਤੱਕ ਕਿਸੇ ਕਿਸਮ ਦੀ ਪ੍ਰਗਤੀ ਦੇਖਣ ਦੀ ਉਮੀਦ ਕਰਦੇ ਨੇ। ਸਰਵੇਖਣ ਕੀਤੇ ਗਏ ਲਗਭਗ ਜਿਹੜੇ 4 ਵਿੱਚੋਂ 10 ਯਾਨੀ 38% ਨੇ ਕਿਹਾ ਹੈ ਕਿ ਉਹ ਨਤੀਜਿਆਂ ਦੀ ਉਮੀਦ ਕਰਦੇ ਨੇ, ਜਦੋਂ ਕਿ ਹੋਰ 12% ਨੇ ਕਿਹਾ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਉਹ ਪ੍ਰਗਤੀ ਦੇਖਣ ਦੇ ਲਈ 2026 ਜਾਂ 2027 ਤੱਕ ਉਡੀਕ ਕਰਨਗੇ। ਉੱਤਰਦਾਤਾਵਾਂ ਨੂੰ ਖਾਸ ਤੌਰ ਦੇ ਉੱਤੇ ਪਹਿਲਕਦਮੀਆਂ ਬਾਰੇ ਨਹੀਂ ਪੁੱਛਿਆ ਗਿਆ ਸੀ, ਪਰ ਹਾਲ ਹੀ ਦੇ ਵਿੱਚ ਚੁਣੇ ਗਏ ਲਿਬਰਲਾਂ ਨੇ ਇੱਕ ਪਲੇਟਫਾਰਮ ਤੇ ਪ੍ਰਚਾਰ ਕੀਤਾ, ਜਿਸ ਦੇ ਵਿੱਚ ਮੱਧ ਵਰਗ ਲਈ ਟੈਕਸ ਕਟੌਤੀਆਂ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫਾਂ ਦੇ ਪ੍ਰਭਾਵ ਤੋਂ ਸੁਰੱਖਿਆ, ਵਿਭਿੰਨ ਵਪਾਰ ਅਤੇ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਕੈਨੇਡਾ ਦੀ ਸਭ ਤੋਂ ਮਹੱਤਵਾਕਾਂਸ਼ੀ ਰਿਹਾਇਸ਼ੀ ਯੋਜਨਾ ਸ਼ਾਮਿਲ ਸਨ। ਇਹ ਪੁੱਛੇ ਜਾਣ ਤੇ ਕਿ ਉਹ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਹੇਠ ਲਾਗੂ ਕੀਤੀਆਂ ਗਈਆਂ ਪਹਿਲ ਕਦਮੀਆਂ ਦੇ ਜਿਹੜੇ ਨੇ ਉਹ ਨਤੀਜੇ ਕਦੋਂ ਦੇਖਣ ਦੀ ਉਮੀਦ ਕਰਦੇ ਨੇ, ਤਾਂ 3% ਜਿਹੜੇ ਨੇ ਉਹਨਾਂ ਨੇ ਆਸ਼ਾਵਾਦੀ ਸੋਚ ਰੱਖੀ ਤੇ ਉਹਨਾਂ ਨੇ ਕਿਹਾ ਕਿ ਉਹ ਮਹੀਨੇ ਦੇ ਅੰਤ ਤੱਕ ਬਦਲਾਅ ਦੇਖਣਗੇ। ਨੈਨੋਸ ਦੇ ਅੰਕੜੇ ਦੇ ਅਨੁਸਾਰ 17% ਨੇ ਕਿਹਾ ਹੈ ਕਿ ਉਹ ਮੁੱਖ ਲਿਬਰਲ ਪਹਿਲਕਦਮੀਆਂ ਤੋਂ ਜਿਹੜਾ ਹੈ ਉਹ ਕਾਫੀ ਜ਼ਿਆਦਾ ਵਧੀਆ ਨਤੀਜੇ ਬਿਲਕੁਲ ਵੀ ਦੇਖਣ ਦੀ ਉਮੀਦ ਨਹੀਂ ਕਰਦੇ ਤੇ ਔਰਤਾਂ ਦੇ ਨਾਲੋਂ ਮਰਦਾਂ ਦੇ ਕਹਿਣ ਦੀ ਸੰਭਾਵਨਾ ਇਹ ਜ਼ਿਆਦਾ ਸੀ ਕਿ ਉਹਨਾਂ ਨੂੰ ਮੌਜੂਦਾ ਸਰਕਾਰ ਤੋਂ ਬਹੁਤੀ ਉਮੀਦ ਨਹੀਂ ਸੀ। 12 ਤੋਂ ਜਿਹੜੇ ਨੇ 12% ਦੇ ਮੁਕਾਬਲੇ ਜਿਹੜੇ 23% ਨੇ ਤੇ 18 ਤੋਂ 34 ਸਾਲ ਦੀ ਉਮਰ ਦੇ ਲੋਕ 55 ਸਾਲ ਅਤੇ ਇਸ ਤੋਂ ਵੱਧ ਉਮਰ ਦੇ ਲੋਕਾਂ ਦੇ ਨਾਲੋਂ ਆਪਣੀਆਂ ਉਮੀਦਾਂ ਬਾਰੇ ਵਧੇਰੇ ਨਿਰਾਸ਼ਾਵਾਦੀ ਸਨ। 25 ਜਿਹੜੇ ਨੇ 25% ਨੌਜਵਾਨ ਸਮੂਹ ਨੂੰ ਕੋਈ ਠੋਸ ਨਤੀਜੇ ਮਿਲਣ ਦੀ ਉਮੀਦ ਨਹੀਂ ਸੀ, ਜਦੋਂ ਕਿ 10% ਜਿਹੜੇ ਨੇ ਉਹ ਵੱਡੀ ਉਮਰ ਦੇ ਲੋਕਾਂ ਦੇ ਮੁਕਾਬਲੇ ਨੇ। ਜਿੱਥੋਂ ਤੱਕ ਜਵਾਬ ਦੇਣ ਵਾਲੇ ਜਿਹੜੇ ਨੇ ਉਹਨਾਂ ਨੇ ਕਿਹਾ ਕਿ ਉਹ ਸੰਘੀ ਸਿਆਸਤਦਾਨਾਂ ਤੋਂ ਕੀ ਦੇਖਣਾ ਚਾਹੁੰਦੇ ਨੇ, ਲਗਭਗ 2/3 ਨੇ ਕਿਹਾ ਕਿ ਉਹ ਸੋਚਦੇ ਨੇ ਕਿ ਇਹ ਮਹੱਤਵਪੂਰਨ ਜਾਂ ਕੁਝ ਹੱਦ ਤੱਕ ਜਿਹੜਾ ਉਹ ਮਹੱਤਵਪੂਰਨ ਹੈ ਕਿ ਨਵੀਂ ਸਰਕਾਰ ਗਰਮੀਆਂ ਦੌਰਾਨ ਕੰਮ ਕਰੇ, ਆਮ ਬ੍ਰੇਕ ਲੈਣ ਦੀ ਬਜਾਏ। ਓਨਟਾਰੀਓ ਤੇ ਪ੍ਰੈਰੀਜ਼ ਜਿਹੜੇ ਨੇ ਉਹਨਾਂ ਦੇ ਉੱਤਰਦਾਤਾਵਾਂ ਨੇ ਗਰਮੀਆਂ ਦੀ ਬੈਠਕ ਬਾਰੇ ਸਭ ਤੋਂ ਜਿਹੜਾ ਉਹ ਵੱਧ ਜ਼ੋਰਦਾਰ ਮਹਿਸੂਸ ਕੀਤਾ, ਜਦੋਂ ਕਿ ਕਿਊਬਿਕ ਦੇ ਲੋਕ ਘੱਟ ਚਿੰਤਤ ਸਨ। ਫਿਰ ਵੀ ਉਹਨਾਂ ਖੇਤਰਾਂ ਦੇ ਵਿੱਚ ਬਹੁਗਿਣਤੀ ਨੇ ਮਹਿਸੂਸ ਕੀਤਾ ਕਿ ਇਹ ਕੁਝ ਹੱਦ ਤੱਕ ਜਿਹੜਾ ਮਹੱਤਵਪੂਰਨ ਸੀ ਕਿ ਨੇਤਾ ਜਿਹੜੇ ਨੇ ਉਹ ਬ੍ਰੇਕ ਛੱਡ ਦੇਣ। ਲਿਬਰਲਾਂ ਨੇ ਪਹਿਲਾਂ ਕਿਹਾ ਸੀ ਕਿ ਉਹਨਾਂ ਨੇ ਬਜਟ ਰਿਲੀਜ਼ ਨੂੰ ਪਤਝੜ ਤੱਕ ਮੁਲਤਵੀ ਕਰਨ ਦੀ ਯੋਜਨਾ ਬਣਾਈ ਹੈ, ਜੋ ਕਿ ਸਤੰਬਰ ਦੇ ਅੱਧ ਦੇ ਵਿੱਚ ਹਾਊਸ ਆਫ ਕਾਮਨਸ ਦੀ ਵਾਪਸੀ ਤੋਂ ਬਾਅਦ ਹੈ। ਵਿਰੋਧੀ ਪਾਰਟੀਆਂ ਇਸ ਫੈਸਲੇ ਦੀ ਆਲੋਚਨਾ ਕਰ ਰਹੀਆਂ ਨੇ, ਨਾਲ ਹੀ ਨਵੀਂ ਸਰਕਾਰ ਦੇ ਤਖਤ ਭਾਸ਼ਣ ਦੀ ਵੀ, ਜਿਸ ਨੂੰ ਜਿਹੜਾ ਉਹ ਅਸਪਸ਼ਟ ਅਤੇ ਆਰਥਿਕ ਨੀਤੀਆਂ ਬਾਰੇ ਵਿਸਥਾਰ ਦੇ ਵਿੱਚ ਘਾਟ ਦੱਸਿਆ ਗਿਆ ਹੈ। ਕੈਨੇਡੀਅਨ ਇਸ ਗੱਲ ਦੇ ਉੱਤੇ ਵੰਡੇ ਹੋਏ ਜਾਪਦੇ ਨੇ ਕਿ ਕੀ ਲਿਬਰਲ ਸਰਕਾਰ ਨੂੰ ਜਿਹੜਾ ਉਹ ਪਤਝੜ ਤੋਂ ਪਹਿਲਾਂ ਬਜਟ ਪੇਸ਼ ਕਰਨਾ ਚਾਹੀਦਾ ਹੈ। ਸਰਵੇਖਣ ਦੇ ਵਿੱਚ 53% ਨੇ ਕਿਹਾ ਹੈ ਕਿ ਇਹ ਮਹੱਤਵਪੂਰਨ ਸੀ ਜਾਂ ਕੁਝ ਹੱਦ ਤੱਕ ਮਹੱਤਵਪੂਰਨ ਹੈ ਤੇ ਜਿਹੜੇ ਪੁਰਸ਼ ਪ੍ਰੇਰੀਜ਼ ਦੇ ਵਸਨੀਕ ਅਤੇ 55 ਸਾਲ ਤੋਂ ਘੱਟ ਉਮਰ ਦੇ ਉੱਤਰਦਾਤਾਵਾਂ ਦੇ ਇਹ ਕਹਿਣ ਦੀ ਜ਼ਿਆਦਾ ਸੰਭਾਵਨਾ ਸੀ ਕਿ ਉਹ ਪਤਝੜ ਦੀ ਬੈਠਕ ਦੇ ਨਾਲੋਂ ਜਲਦੀ ਬਜਟ ਚਾਹੁੰਦੇ ਸਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।